ਹਰਿਆਣੇ ਤੋਂ ਜਲਾਲਾਨਾ ਦੇ ਇਹ ਜਿਹੜੇ ਨੇ ਨੌਜਵਾਨ ਨੇ, ਜਿਹੜੇ ਕੰਬਲਾਂ ਦੀ, ਖੇਸਾਂ ਦੀ ਸੇਵਾ ਕਰ ਰਹੇ ਨੇ, ਦੇਖ ਸਕਦੇ ਹੋ ਤੁਸੀਂ। ਤਾਂ ਕੰਬਲ ਵਗੈਰਾ ਤੇ ਦੇ ਰਹੇ ਨੇ, ਹਰਿਆਣੇ ਵਾਲੇ ਨੇ ਜਿਹੜੇ ਉਹ ਦੇ ਰਹੇ ਨੇ। ਕੰਬਲ ਆ ਜਿਹੜੇ ਉਹ ਦੇ ਰਹੇ ਨੇ। ਕੰਬਲਾਂ ਦੀ ਕਮੀ ਬਹੁਤ ਸੀਗੀ ਇੱਥੇ, ਤਾਂ ਭਰ ਕੇ ਲਿਆਏ ਆ ਬਾਈ ਇਹ ਛੋਟਾ ਹਾਥੀ ਤਾਂ ਦੇਈ ਜਾਂਦੇ ਆ। ਹਰਿਆਣੇ ਹਰਿਆਣੇ ਵਾਲੇ ਵੀਰ ਨੇ ਇਹ, ਜਲਾਲਿਆਂ ਤੋਂ ਆਏ ਆ ਜਿਹੜੇ ਕੰਬਲਾਂ ਦੀ ਸੇਵਾ ਕਰ ਰਹੇ ਆ ਬਾਈ। ਤਾਂ ਇਸ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਖਨੌਰੀ ਤੋਂ, ਤਾਂ ਭਰ ਕੇ ਲਿਆਏ ਆ ਬਾਈ ਛੋਟਾ ਹਾਥੀ, ਸਾਰਿਆਂ ਨੂੰ ਤਾਂ ਦੇ ਰਹੇ ਨੇ ਇਹ ਕੰਬਲ ਵਗੈਰਾ।
ਉਹ ਛੱਜਣ ਖੀਦਾ ਹੁੰਦਾ ਸੀ ਕੋਈ
ਬਸ ਫੇਰ ਮਿਲਦੇ ਆ ਹੁਣ ਉਹ ਤੇ।
ਹੋਰ ਠੀਕ ਹੈ ਤੋ
ਕਿਸਾਨ ਏਕਤਾ,
ਜਿੰਦਾਬਾਦ।
ਖੱਟਰ ਸਰਕਾਰ, ਖੱਟਰ ਸਰਕਾਰ, ਮੋਦੀ ਸਰਕਾਰ, ਜਲਾਲਾਣਾ ਪਿੰਡ ਜਿੰਦਾਬਾਦ।
ਜਲਾਲਾਬਾਦ ਤੋਂ ਲੈ ਕੇ ਆਏ ਹੋ?
ਹਾਂ ਜੀ, ਜਲਾਲਾਣਾ।
ਭਰ ਕੇ ਲਿਆਂਦਾ ਫਿਰ ਹੈਂ?
ਇਹ ਆਪਣੇ ਵੀਰ ਭਰਾ ਆਏ ਹੈ। ਅਸੀਂ ਆਏ ਸੀ, ਆਪਣੀ ਟਰਾਲੀ ਰੋਕ ਲਈ ਸੀ ਰਸਤੇ 'ਚ, ਅਸੀਂ ਸਿੱਧੇ ਆਹ ਕੱਪੜੇ ਮੈਲੇ ਪਏ ਆ ਵੀਰ, ਇਹਨਾਂ 'ਚ ਆਏ ਆ।
ਜਮਾ ਬਿਨਾਂ ਕੰਬਲਾਂ ਤੋਂ, ਬਿਨਾਂ ਕੱਪੜਿਆਂ ਤੋਂ ਆਏ ਸੀ ਅਸੀਂ।
ਹਾਂ,
ਪਰ ਖੱਟਰ ਨੇ ਤੇ ਮੋਦੀ ਨੇ ਸੰਭਾਲ ਨਹੀਂ ਕੀਤੀ, ਉਹਦੀ ਧੌਣ ਤੇ ਗੋਡਾ ਦਿਆਂਗੇ, ਪਿੱਛੇ ਹਟਦੇ ਨਹੀਂ। ਠੀਕਰੀ ਬਾਰਡਰ ਦਿੱਲੀ ਜਾ ਕੇ ਪਹੁੰਚਾਂਗੇ।
ਤੇ ਸਾਰੇ ਪਿੰਡ ਵਾਲਿਆਂ ਦੇ ਸਹਿਯੋਗ ਨਾਲ ਲਿਆਂਦੇ ਆ ਕੰਬਲ ਵਗੈਰਾ ਫਿਰ?
ਸਾਰੇ ਪਿੰਡ ਦੀ ਸੋ ਮਾਤਾ ਭੈਣਾਂ ਨੇ, ਭਰਾਵਾਂ ਨੇ ਆ ਗੱਡੀ ਭਰ ਕੇ ਭੇਜੀ ਹੈ ਜਲਾਲਾਣਾ ਨੇ ਪਿੰਡ ਤੋਂ।
ਸਾਰੇ ਪਿੰਡ ਦੇ ਬਿਲਕੁਲ ਬੱਚੋ ਦਾਨ ਦਾਨ ਭੇਜਿਆ ਹੋਇਆ ਹੈ
ਹਾਂ,
ਹਾਂ
ਵੀ ਸਾਡੇ ਭਰਾ ਬੈਠੇ ਨੇ ਉੱਥੇ, ਮਤਲਬ ਖਨੌਰੀ ਬਾਰਡਰ ਤੇ, ਉਹਨਾਂ ਨੂੰ ਪਾਲੇ ਤੋਂ ਬਚਣ ਵਾਸਤੇ ਕੱਪੜੇ ਤਾਂ ਜ਼ਰੂਰੀ ਨੇ, ਤੇ ਠੰਡ ਤਾਂ ਠੰਡ ਹੀ ਹੈ ਨਾ, ਠੰਡ ਦਾ ਕਿਸੇ ਨੇ ਲਿਆਈ ਨਹੀਂ, ਉਹਦਾ ਕਰਕੇ ਭੇਜੇ ਨਾ ਕੰਬਲ, ਖੇਸ, ਜੋ ਮਤਲਬ ਜਿਹੇ ਜਿਹਾ ਜਿਹਤੋਂ ਕੁਛ ਸਰਿਆ ਉਹ ਜਿਹਾ
ਇਹਨਾਂ ਵੀਰਾਂ ਦਾ ਹੋਰ
ਹਾਂ ਹਾਂ
ਭੇਜਿਆ। ਇਹਦੀ ਬਣਾ
ਹਾਂ ਵੀਰ।
ਵੰਡੋ ਵੰਡੋ ਕੇ ਜੀ।
ਅਲਾਣੇ ਤੋਂ ਲੈ ਕੇ ਆਏ ਆਪਣੇ ਰਿਸ਼ਤੇਦਾਰ ਸੀ, ਰਿੰਕੂ ਬਰਾੜ ਤੇ ਇੱਕ ਮੁੰਡਾ ਜਗਤਾਰ ਹੈ। ਇਹ ਕੋਈ ਕਿਸੇ ਨੇ ਕਿਹਾ ਨਹੀਂ ਸੀ। ਇਹ ਵੀਡੀਓ ਦੇ ਵਿੱਚ ਦੇਖਦੇ ਆ ਨਾ ਜਦੋਂ ਵੀ ਸਰਦੀ ਦਾ ਇਹ ਮੌਸਮ ਹੋਇਆ, ਹੁਣ ਸਰਦੀ ਦੇ ਵਿੱਚ ਠੰਡ ਦੇ ਵਿੱਚ ਠਰਦੇ ਆ ਕਿਸਾਨ ਵੀਰ।
ਹਾਂਜੀ ਹਾਂਜੀ
ਇਹਨਾਂ ਨੇ ਮਨ 'ਚ ਆਈ ਭਾਵਨਾ, ਮਨ 'ਚੋਂ ਸਾਰਾ ਵੀ ਇਕੱਠਾ ਕਰਕੇ ਆਪਦਾ ਰਾਸ਼ਨ ਪਾਣੀ ਸਾਰਾ ਸੇਵਾ ਕਰੀ ਵਿਚਾਰਿਆਂ ਨੇ।
ਹੂੰ
ਧੰਨਵਾਦ ਆ ਇਹੋ ਜਿਹੇ ਭਰਾਵਾਂ ਦਾ, ਇਹੋ ਜਿਹੀ ਸੋਚ ਦਾ, ਲੰਬੀ ਸੋਚ ਦਾ। ਪ੍ਰਮਾਤਮਾ ਇਹਨਾਂ ਨੂੰ ਨਗਰੀ ਦੇ ਵਿੱਚ ਵਸਦੀ ਰੱਖੇ। ਵਧੀਆ ਚੰਗੀ ਗੱਲ ਹੈ। ਆਹੀ ਸੋਚ ਰੱਖਦੇ ਜਿਹੜੇ ਸਦਾ ਬਹਾਰ ਰਹਿੰਦੇ ਨੇ ਬੰਦੇ। ਇਹ ਹੁਣ ਬੇਨਤੀ ਆਏ ਆ ਇੱਕ ਵਿੱਚ ਇਹਦੇ, ਜਿਹੜੇ ਭਰਾ ਕੰਬਲ ਲਿਆਂਦੇ ਆ ਨਾ, ਜਦੋਂ ਅੱਠਵੇਂ ਦੇ ਅੱਠਵੇਂ ਆਪਾਂ ਗੇੜੇ ਨਾਲ ਜਾਂਦੇ ਆ ਨਾ, ਪਿੰਡ ਨੂੰ ਜਾਂਦੇ ਆ, ਫਿਰ ਆਪਾਂ ਪਿੰਡ ਨੂੰ ਵਾਪਸ ਆ ਜਾਂਦੇ ਆ।
ਹਾਂ
ਅੱਧੇ ਬੰਦੇ ਆ ਜਾਂਦੇ, ਅੱਧੇ ਚਲੇ ਜਾਂਦੇ ਆ। ਉਹ ਰਜਾਈਆਂ ਦੇ ਵਿੱਚ ਜਿਹੜੇ ਕੰਬਲ ਰਜਾਈਆਂ ਹੈ, ਉਹ ਟਰਾਲੀ ਦੇ ਵਿੱਚ ਹੀ ਛੱਡ ਜਾ ਕਰੋ, ਕਿਉਂ ਫੇਰ ਦੂਜਾ ਬੰਦਾ ਠਰੀ ਜਾਂਦਾ ਹੈ। ਇਹ ਸਾਡੇ ਨਾਲ ਪਹਿਲਾਂ ਹੁੰਦੀ ਰਹੀ ਆ ਨਾ, ਅਸੀਂ ਤਾਂ ਕਹਿੰਦੇ ਆ ਵੀ ਆਪਦੇ ਘਰੇ ਨਾ ਲੈ ਕੇ ਜਾਓ, ਉਹ ਉਹਨੂੰ ਵਿੱਚ ਹੀ ਰੱਖ ਲਓ ਆਪਦੀ ਟਰਾਲੀ ਦੇ।
ਹਾਂ ਵੀ ਟੁੱਟ ਹਾਂ, ਜ਼ਰੂਰਤ ਜ਼ਰੂਰਤ ਸਮਝਿਆ ਜਾਵੇ ਉਹਨੂੰ।
ਅਗਲੇ ਬੰਦੇ ਉਹ ਆ ਕੇ ਓੜ ਲੈਣਗੇ, ਉਹਨੂੰ ਲੈ ਲੈਣਗੇ।
ਹਾਂ, ਤਾਂ ਬਾਈਆਂ ਨੇ ਜਿਹੜਾ ਇਹ ਕੰਬਲਾਂ ਦਾ ਜਿਹੜਾ ਤੇ ਇਹ ਲੰਗਰ ਲਾਇਆ ਭਰਾਵਾਂ ਨੇ, ਇਕੱਠੇ ਕਰਕੇ ਲਿਆਏ ਪਿੰਡ ਚੋਂ ਵੱਡੇ ਪੱਧਰ ਤੇ, ਤਾਂ ਸਾਰਿਆਂ ਨੂੰ ਇਹ ਲੰਗਰ ਦੇ ਤੌਰ ਤੇ ਦੇ ਰਹੇ ਨੇ, ਵੰਡ ਰਹੇ ਨੇ।
ਖੇਸ ਲੈ ਜਾਓ ਬਾਪੂ ਜੀ।
ਠੰਡ ਦਾ ਮੌਸਮ ਹੈ ਤਾਂ ਕਈ ਵਾਰੀ ਇਹ ਕਈਆਂ ਕਿਸਾਨਾਂ ਕੋਲੇ ਹੈ ਵੀ ਨਹੀਂ ਸੀਗੇ, ਲੋਈਆਂ ਹੀ ਸੀਗੀਆਂ ਕਈ ਥਾਵਾਂ ਤੇ, ਜਦੋਂ ਆ ਗਏ ਸੀ ਤਾਂ ਇਸ ਤਰ੍ਹਾਂ ਭਰਾਵਾਂ ਨੇ ਸੇਵਾ ਕੀਤੀ ਆ। ਤਾਂ ਤਸਵੀਰਾਂ ਜਿਹੜੀਆਂ ਨੇ ਆਹ ਖਨੌਰੀ ਬਾਰਡਰ ਦੀਆਂ, ਜਿੱਥੇ ਜਿਹੜਾ ਇਹ ਲੰਗਰ ਹੈ ਕਿਸਾਨ ਭਰਾਵਾਂ ਨੇ ਜਲਾਲ ਵਾਲਿਆਂ ਵੱਲੋਂ ਕਿਸਾਨਾਂ ਦੇ ਲਈ ਖੇਸਾਂ ਦਾ, ਕੰਬਲਾਂ ਦਾ, ਸੋਹਣੇ ਸੋਹਣੇ ਖੇਸ ਹੈ। ਐ ਨਹੀਂ ਕਹਿ ਸਕਦੇ ਵੀ ਆਪਾਂ ਪੁਰਾਣੇ ਜਿਹੇ ਖੇਸ ਲਏ ਆਏ ਹੁਣ, ਪਰ ਉਹ ਵਧੀਆ ਸੋਹਣੇ ਸੋਹਣੇ ਕੰਬਲਾਂ ਦਾ ਜਿਹੜਾ ਇਹ ਅ, ਛੋਟਾ ਹਾਥੀ ਹੈ ਉਹ ਭਰ ਕੇ ਲਿਆਏ ਆ ਤੇ ਨਾਲ ਉਹਦੇ ਇਹ ਦੁੱਧ ਦੀ ਸੇਵਾ ਵੀ ਹੈਗੀ ਆ ਉਹਨਾਂ ਭਰਾਵਾਂ ਦੇ ਬੰਨੀ ਹੋਈ ਆ। ਸੋ ਜੁੜੇ ਰਹੋ ਤੁਸੀਂ Sach Bani ਦੇ ਨਾਲ। ਧੰਨਵਾਦ।